ਦਾਨ ਕਰਨ ਵਾਸਤੇ ਪੈਸੇ ਚਾਹੀਦੇ ਨੇ। ਜਿਹਦੇ ਕੋਲ ਪੈਸੇ ਨਹੀਂ, ਉਹ ਦਾਨੀ ਕਿਵੇਂ ਹੋ ਸਕਦਾ? ਦਾਨ ਕਰਨ ਵਾਸਤੇ ਪੈਸਾ ਚਾਹੀਦਾ ਹੈ, ਕੋਈ ਜਗ੍ਹਾ ਜ਼ਮੀਨ ਚਾਹੀਦੀ ਹੈ, ਤਾਂ ਕੋਈ ਬੰਦਾ ਦਾਨੀ ਹੋਏਗਾ। ਤੀਰਥਾਂ ਤੇ ਜਾਣਾ, ਕਿਸੇ ਕੋਲ ਪੈਸਾ ਹੋਏਗਾ ਤਾਂ ਤੀਰਥ ਤੇ ਜਾਓਗੇ ਨਾ। ਜੇ ਤੁਹਾਡੇ ਕੋਲ ਪੈਸੇ ਨਹੀਂ, ਤੁਸੀਂ ਤੀਰਥਾਂ ਤੇ ਕਿਵੇਂ ਜਾ ਸਕਦੇ ਹੋ? ਕਿਸੇ ਬੰਦੇ ਨੇ ਜਾਣਾ, ਮੈਂ ਸ਼੍ਰੀ ਅੰਮ੍ਰਿਤਸਰ Sahib, ਹਰਿਮੰਦਰ Sahib ਜਾਣਾ, ਹਜ਼ੂਰ Sahib ਜਾਣਾ, ਪੈਸੇ ਨਹੀਂ ਤੇ ਕਿਵੇਂ ਜਾਓਗੇ? ਤੀਰਥ ਯਾਤਰਾ ਤੇ ਜਾਣ ਲਈ ਪੈਸੇ ਚਾਹੀਦੇ ਨੇ, ਦਾਨ ਕਰਨ ਲਈ ਪੈਸੇ ਚਾਹੀਦੇ ਨੇ, ਲੰਗਰ ਲਾਉਣਾ ਪੈਸੇ ਚਾਹੀਦੇ ਨੇ, ਯੱਗ ਕਰਨਾ ਪੈਸੇ ਚਾਹੀਦੇ ਨੇ। ਪਰ ਸੱਜਣੋ, ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਕਮਾਉਣਾ ਹੋਵੇ, ਪੈਸਿਆਂ ਦੀ ਲੋੜ ਨਹੀਂ ਹੈ। ਪਾਤਸ਼ਾਹ ਨੇ ਕਿਹਾ ਸਭ ਤੋਂ ਵੱਡਾ ਪੁੰਨ ਪਤਾ ਕੀ ਹੈ? ਇਸ ਕਲਯੁਗ ਵਿੱਚ ਗਰੀਬ ਤੋਂ ਗਰੀਬ ਬੰਦਾ ਵੀ ਪੁੰਨ ਕਰ ਸਕਦਾ ਹੈ, ਕਿਉਂਕਿ ਗਰੀਬ ਬੰਦੇ ਕੋਲ ਦਾਨ ਕਰਨ ਲਈ, ਯਾਤਰਾ ਕਰਨ ਲਈ, ਜੱਗ ਲਾਉਣ ਲਈ ਪੈਸੇ ਨਹੀਂ ਹੈ। ਫਿਰ ਗਰੀਬ ਬੰਦਾ ਤਾਂ ਧਰਮ ਤੋਂ ਵਾਂਝਾ ਰਹਿ ਜਾਏਗਾ। ਪਾਤਸ਼ਾਹ ਨੇ ਕਿਹਾ ਨਹੀਂ ਭਾਈ, ਸਭ ਤੋਂ ਵੱਡਾ ਪੁੰਨ ਸੁਣੋ, ਤੀਰਥਾਂ ਤੇ ਜਾਣਾ ਚੰਗੀ ਗੱਲ ਹੈ, ਦਾਨ ਕਰਨਾ ਚੰਗੀ ਗੱਲ ਹੈ, ਜੱਗ ਲੰਗਰ ਲਾਉਣੇ ਚੰਗੀ ਗੱਲ ਹੈ, ਪਰ ਸਭ ਤੋਂ ਵੱਡਾ ਪੁੰਨ ਪਤਾ ਕੀ ਹੈ? ਉਹਨੂੰ ਫਿਰ ਪਾਤਸ਼ਾਹ ਨੇ ਕਿਹਾ ਭਾਈ ਉਹਦੇ ਵਾਸਤੇ ਪੈਸਿਆਂ ਦੀ ਲੋੜ ਨਹੀਂ ਹੈ, ਗਰੀਬ ਤੋਂ ਗਰੀਬ ਬੰਦਾ ਵੀ ਉਹ ਪੁੰਨ ਇਕੱਠਾ ਕਰ ਸਕਦਾ ਹੈ। ਮਹਾਰਾਜ ਉਹ ਕਿਹੜਾ ਪੁੰਨ ਹੈ? ਕਹਿੰਦੇ ਕਲਯੁਗ ਵਿੱਚ ਸਭ ਤੋਂ ਵੱਡਾ ਪੁੰਨ ਸੰਗਤ ਵਿੱਚ ਬਹਿ ਕੇ ਕੋਈ ਜਪੇ ਸਤਿਨਾਮ ਸ੍ਰੀ ਵਾਹਿਗੁਰੂ, ਉਹ ਤਾਂ ਗਰੀਬ ਬੰਦਾ ਵੀ ਜਪ ਸਕਦਾ, ਇੱਕ ਪੈਸਾ ਨਹੀਂ ਲੱਗੇਗਾ, ਇੱਕ ਪੈਸਾ ਨਹੀਂ ਲੱਗੇਗਾ। ਤੁਸੀਂ ਗੁਰੂ ਗ੍ਰੰਥ Sahib ਮਹਾਰਾਜ ਨੂੰ ਖਾਲੀ ਹੱਥ ਮੱਥਾ ਟੇਕ ਕੇ ਵੀ ਬਹਿ ਜਾਓ ਤਾਂ ਵੀ ਝੋਲੀਆਂ ਭਰ ਜਾਣਗੀਆਂ। ਕੋਈ ਜ਼ਰੂਰੀ ਨਹੀਂ ਵੀ ਇੱਥੇ ਵੀ ਪੈਸਾ ਚੜਾਉਣਾ, ਇੱਕ ਪੈਸਾ ਨਹੀਂ ਲੱਗੇਗਾ। ਇਹਨੂੰ ਪਾਤਸ਼ਾਹ ਨੇ ਕਿਹਾ ਸਭ ਤੋਂ ਵੱਡਾ ਪੁੰਨ ਹੈ ਨਾਮ ਜਪਣਾ। ਔਰ ਫਿਰ ਉਹ ਜਿਹੜਾ ਪੁੰਨ ਹੈ ਨਾ, ਉੱਥੇ ਕੰਮ ਆਉਣਾ ਜਿੱਥੇ ਹੋਰ ਕੋਈ ਸਹਾਇਤਾ ਨਹੀਂ ਕਰ ਸਕਦਾ। ਦਿੱਤਾ ਹੋਇਆ ਦਾਨ ਹੋ ਸਕਦਾ ਕੰਮ ਨਾ ਆਵੇ, ਕਿਸੇ ਨੇ ਹੰਕਾਰ ਕਰ ਲਿਆ ਹੋਵੇ ਉਹਦਾ ਦਾਨ ਜਾਂਦਾ ਲੱਗੇ, ਕੀਤੀ ਹੋਈ ਤੀਰਥ ਯਾਤਰਾ ਕੰਮ ਨਾ ਆਵੇ, ਹੋ ਸਕਦਾ ਕਿਸੇ ਦਾ ਲਾਇਆ ਹੋਇਆ ਯੱਗ ਲੰਗਰ ਕੰਮ ਨਾ ਆਵੇ, ਪਰ ਭਾਈ ਜਪਿਆ ਹੋਇਆ ਨਾਮ ਉੱਥੇ ਕੰਮ ਆਉਣਾ ਜਿੱਥੇ ਕੋਈ ਸਹਾਇਤਾ ਨਾ ਕਰੇ। ਸ਼ਬਦ ਤੁਹਾਨੂੰ ਯਾਦ ਹੈ, ਇੱਕ ਵਾਰ ਪੜ੍ਹੋ, ਸਭ ਤੋਂ ਵੱਡਾ ਪੁੰਨ। ਹਰ ਰੋਜ਼ ਮਹਾਰਾਜ ਯਾਦ ਕਰਾਉਂਦੇ, ਕਹਿੰਦੇ ਪੌੜੀ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ। ਪੜ੍ਹੋ, ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ। ਫਿਰ ਉਹ ਨਾਮ ਦਾ ਪੁੰਨ ਵੇਖਿਓ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ, ਸਭ ਸੈਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਮਹਾਰਾਜ, ਸਭ ਤੋਂ ਵੱਡਾ ਪੁੰਨ ਕਿਹੜਾ ਹੈ? ਕਹਿੰਦੇ ਕਲ ਮੈਂ ਇਹੋ ਪੁੰਨ, ਪੜੋ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਏ। ਭਾਈ ਸਭ ਤੋਂ ਵੱਡਾ ਕਲਯੁਗ ਵਿੱਚ ਪੁੰਨ ਹੈ ਸੰਗਤ ਵਿੱਚ ਬਹਿ ਕੇ ਕੋਈ ਗੁਣ ਗਾਵੇ, ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਇਹ ਸਭ ਤੋਂ ਵੱਡਾ ਪੁੰਨ। ਅੱਛਾ, ਵਾਹਿਗੁਰੂ ਕਹਿਣ ਵਿੱਚ ਕੋਈ ਪੈਸਾ ਵੀ ਨਹੀਂ ਲੱਗਾ ਸਾਡਾ, ਵਾਹਿਗੁਰੂ ਕਹਿਣ ਵਿੱਚ ਕੋਈ ਸਾਡਾ ਖਰਚਾ ਨਹੀਂ ਹੋਇਆ, ਵਾਹਿਗੁਰੂ ਕਹਿਣ ਵਿੱਚ ਕੋਈ ਸਾਡਾ ਸਮਾਂ ਬਰਬਾਦ ਨਹੀਂ ਹੋਇਆ। ਤੁਸੀਂ ਤੁਰਦਿਆਂ ਫਿਰਦਿਆਂ ਕਿਰਤ ਕਰਮ ਕਰਦਿਆਂ ਵਾਹਿਗੁਰੂ ਵਾਹਿਗੁਰੂ ਕੋਈ ਜੋ ਤਾਂ ਵੀ ਜਪਿਆ ਜਾਣਾ। ਪੜੋ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸੈਨੋ ਕਿਰਪਾਲ ਸੰਭਾਲੇ ਸਾਹੇ ਸਾਹੇ, ਵਿਰਥਾ ਕੋਈ ਨਾ ਜਾਏ ਜੇ ਆਵੇ ਤੁਧ ਆਹੇ। ਭਾਈ ਇਹ ਸਮਾਂ ਵਿਅਰਥ ਨਹੀਂ ਜਾਏਗਾ, ਇਸ ਲਈ ਤੂੰ ਸੁਆਸ ਵਿਅਰਥ ਨਾ ਗਵਾਈ, ਇਹ ਪੁੰਨ ਇਕੱਠਾ ਕਰ, ਜਪ ਸਤਨਾਮ ਸ੍ਰੀ ਵਾਹਿਗੁਰੂ।